ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ C W P ਦਸ ਹਜ਼ਾਰ ਦੋ ਸੌ ਤਰੇਹਠ ਆਫ ਦੋ ਹਜ਼ਾਰ ਚੌਦਾਂ Ranjit Singh versus P S P C L and other ਸੰਬੰਧੀ ਆਏ ਇੱਕ ਵੱਡੇ ਫੈਸਲੇ ਦੇ ਬਾਰੇ ਜਾਣਕਾਰੀ ਦੇਵਾਂਗੇ ਤੇ ਇਸ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਸਭ ਤੋਂ ਪਹਿਲਾਂ ਜਾਣਦੇ ਹਾਂ ਕਿ ਇਸ ਰਿਟ ਪਟੀਸ਼ਨ ਦੇ ਵਿੱਚ ਜੋ ਪ੍ਰੇਅਰ ਹੈ ਪਟੀਸ਼ਨਰ ਵੱਲੋਂ ਕਿਹੜੀ ਕੀਤੀ ਗਈ ਸੀ। ਤਾਂ ਇਹ ਜੋ ਪ੍ਰੇਅਰ ਸੀ, ਇਸ ਦੇ ਵਿੱਚ ਸਤਾਰਾਂ ਇੱਕ ਦੋ ਹਜ਼ਾਰ ਚੌਦਾਂ ਦੇ ਸਪੀਕਿੰਗ ਆਰਡਰ ਕੁਐਸ਼ ਕਰਨ ਦੀ ਪ੍ਰੇਅਰ ਆਪਣੇ ਐਡਵੋਕੇਟਸ ਰਾਹੀਂ ਪਟੀਸ਼ਨਰ ਨੇ ਕੀਤੀ ਸੀ, ਜਿਸ ਵਿੱਚ ਕਿ ਪਟੀਸ਼ਨਰ ਨੂੰ first and second time bound promotional scale, ਜੋ ਕਿ ਨੌਂ ਤੇ ਸੋਲਾਂ ਸਾਲ ਦੀ ਸਰਵਿਸ ਤੋਂ ਬਾਅਦ ਉਸ ਦੀ ਪੇ ਜੂਨੀਅਰ ਐਲਡੀਸੀ ਸ਼੍ਰੀਮਤੀ ਸੀਮਾ ਰਾਣੀ ਦੇ ਬਰਾਬਰ ਰੱਖੀ ਗਈ ਸੀ, ਉਸ ਸਪੀਕਿੰਗ ਆਰਡਰ ਨੂੰ ਕੁਐਸ਼ ਕਰਨ ਦੇ ਵਾਸਤੇ ਪ੍ਰੇਅਰ ਕੀਤੀ ਗਈ ਸੀ। ਪਟੀਸ਼ਨਰ ਦੇ ਐਡਵੋਕੇਟ ਨੇ ਕਿਹਾ ਕਿ ਛੱਬੀ ਛੇ ਉੱਨੀ ਸੌ ਬਿਆਸੀ ਨੂੰ ਭਰਤੀ ਹੋਏ ਪਟੀਸ਼ਨਰ ਨੂੰ ਐਲਡੀਸੀ ਵਜੋਂ ਇਕੱਤੀ ਤਿੰਨ ਉੱਨੀ ਸੌ ਸਤਾਨਵੇਂ ਨੂੰ ਪ੍ਰਮੋਟ ਕੀਤਾ ਗਿਆ ਤੇ ਉਸ ਨੂੰ ਉਸ ਤੋਂ ਜੂਨੀਅਰ ਸ਼੍ਰੀਮਤੀ ਸੀਮਾ ਰਾਣੀ, ਜੋ ਕਿ ਡਾਇਰੈਕਟ ਰਿਕਰੂਟਮੈਂਟ ਰਾਹੀਂ ਐਲਡੀਸੀ ਭਰਤੀ ਹੋਈ ਸੀ, ਉਸ ਤੋਂ ਜੂਨ ਵੀਹ ਸੌ ਛੇ ਤੱਕ ਵੱਧ ਤਨਖਾਹ ਮਿਲ ਰਹੀ ਸੀ। ਪਰੰਤੂ ਜਦੋਂ ਕਿ ਸ਼੍ਰੀਮਤੀ ਸੀਮਾ ਰਾਣੀ ਨੂੰ ਨੌਂ ਤੇ ਸੋਲਾਂ ਸਾਲਾਂ ਦਾ ਜੋ ਟਾਈਮ ਬਾਉਂਡ ਪ੍ਰਮੋਸ਼ਨ ਸਕੇਲ ਦਿੱਤਾ ਗਿਆ, ਤਾਂ ਉਸ ਨੂੰ ਤਨਖਾਹ ਪਟੀਸ਼ਨਰ ਯਾਨੀ ਕਿ ਰਣਜੀਤ ਸਿੰਘ ਤੋਂ ਵੱਧ ਮਿਲਣ ਲੱਗੀ। ਪਟੀਸ਼ਨਰ ਨੇ ਸੰਬੰਧਿਤ ਅਥਾਰਟੀਜ਼ ਨੂੰ ਕਿੰਨੀਆਂ ਹੀ ਵਾਰ ਰਿਪਰੈਜ਼ੈਂਟੇਸ਼ਨ ਦਿੱਤੀਆਂ, ਪਰੰਤੂ ਉਸ ਦੀ ਕੋਈ ਵੀ ਸੁਣਵਾਈ ਨਹੀਂ ਸੀ ਹੋਈ। ਇਸ ਤੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਆਨਰੇਬਲ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਜੋ ਪਟੀਸ਼ਨਰ ਨੇ ਪਟੀਸ਼ਨ ਦਾਇਰ ਕੀਤੀ ਸੀ ਉਸ ਦਾ ਫੈਸਲਾ ਦਿੱਤਾ ਕਿ ਜਦੋਂ ਉਹਨਾਂ ਸਾਰਿਆਂ ਨੂੰ ਹੀ ਇੱਕ ਕਾਡਰ ਵਿੱਚ ਸ਼ਾਮਲ ਕਰ ਲਿਆ ਗਿਆ ਸੀ, ਤਾਂ ਡਾਇਰੈਕਟ ਰਿਕਰੂਟਮੈਂਟ ਤੇ ਪ੍ਰਮੋਸ਼ਨ ਰਾਹੀਂ ਰਿਕਰੂਟਮੈਂਟ ਵਿੱਚ ਕੋਈ ਫਰਕ ਨਹੀਂ ਰਹਿ ਜਾਂਦਾ। ਸੇਮ ਕਾਡਰ ਦੇ ਵਿੱਚ ਇਕੁਅਲ ਟਰੀਟਮੈਂਟ ਹੋਣੀ ਚਾਹੀਦੀ ਹੈ ਤੇ ਇਕੁਅਲ ਪੇ ਸਕੇਲ ਮਿਲਣਾ ਚਾਹੀਦਾ ਹੈ। ਇਸ ਸੰਬੰਧੀ principle of stepping up of pay is applied. ਲਿਹਾਜ਼ਾ ਪਟੀਸ਼ਨਰ ਨੂੰ ਸਟੈਪਿੰਗ ਅਪ ਆਫ ਪੇ the rule apply ਕਰਦੇ ਹੋਏ ਉਸ ਤੋਂ ਜੂਨੀਅਰ, ਜੋ ਕਿ ਹੁਣ ਉਸ ਤੋਂ ਵੱਧ ਪੇ ਲੈ ਰਹੀ ਸੀ, ਉਸ ਦੇ ਬਰਾਬਰ ਪੇ ਮਿਲਣੀ ਚਾਹੀਦੀ ਹੈ। ਫੈਸਲੇ ਵਿੱਚ ਫਰਦਰ ਇਹ ਵੀ ਲਿਖਿਆ ਗਿਆ ਹੈ ਕਿ Therefore, it was a case where junior was drawing more pay on account of upgradation under the A C P scheme and there was an anomaly, and therefore the pay of senior was required to be stepped up. ਇਸ ਲਈ ਸਤਾਰਾਂ ਇੱਕ ਵੀਹ ਸੌ ਚੌਦਾਂ ਦੇ ਦੋਸ਼ਪੂਰਨ ਸਪੀਕਿੰਗ ਆਰਡਰ ਨੂੰ ਕੁਐਸ਼ ਕੀਤਾ ਜਾਂਦਾ ਹੈ ਤੇ ਰਿਸਪੋਂਡੈਂਟ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਪਟੀਸ਼ਨਰ ਦੀ ਪੇ ਸਟੈਪ ਅਪ ਕਰਦੇ ਹੋਏ ਜੂਨੀਅਰ ਸ਼੍ਰੀਮਤੀ ਸੀਮਾ ਰਾਣੀ ਐਲ ਡੀ ਸੀ ਨੇ ਜਿਸ ਮਿਤੀ ਤੋਂ ਪਟੀਸ਼ਨਰ ਨਾਲੋਂ ਹਾਇਰ ਪੇ ਲੈਣੀ ਸ਼ੁਰੂ ਕੀਤੀ ਸੀ, ਉਸ ਮਿਤੀ ਤੋਂ ਪਟੀਸ਼ਨਰ ਨੂੰ ਇਸ ਆਰਡਰ ਦੀ ਸਰਟੀਫਾਈਡ ਕਾਪੀ ਮਿਲਣ ਤੋਂ ਬਾਅਦ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਬਣਦਾ ਏਰੀਅਰ ਅਦਾ ਕੀਤਾ ਜਾਵੇ। ਇਸ ਤਰ੍ਹਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਇਹ ਇੱਕ ਸ਼ਲਾਘਾਯੋਗ ਫੈਸਲਾ ਹੈ, ਜਿਸ ਦੇ ਦੂਰਗਾਮੀ ਲਾਭ ਆਉਣ ਵਾਲੇ ਸਮੇਂ ਦੇ ਵਿੱਚ P S P C L ਦੇ ਮੁਲਾਜ਼ਮਾਂ ਨੂੰ ਮਿਲਣ ਦੇ ਆਸਾਰ ਬਣ ਗਏ ਹਨ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।